ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। ਤੇ ਅੱਜ ਬਈ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਜਗਰਾਉਂ ਸ਼ਹਿਰ ਦੇ ਨੇੜੇ ਪਿੰਡ ਮਾਣੂਕੇ ਦੀ ਧਰਤੀ ਆ ਮੇਰੇ ਮਿੱਤਰੋ, ਜਿੱਥੇ ਕਬੂਤਰਬਾਜ਼ੀ ਦੇ ਵੱਡੇ ਵੱਡੇ ਸੁਪਰਸਟਾਰ ਛੁਪੇ ਬੈਠੇ ਆ। ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਉਹਨਾਂ ਭਰਾਵਾਂ ਦੇ। ਤੇ ਆਹ ਦੇਖ ਲਓ ਬਾਈ, ਕੱਪ ਟਰਾਫੀਆਂ ਤੋਂ ਤਾਂ ਕਈਆਂ ਨੇ ਅੰਦਾਜ਼ਾ ਲਾ ਲਿਆ ਹੋਊ ਵੀ ਅੱਜ ਅਟਾਰੀ ਵਾਲਾ ਕਿੱਥੇ ਕਿਤੇ ਫਿਰਦਾ। ਤੇ ਲਓ ਬਾਈ, ਕਰੋ ਦਰਸ਼ਨ। ਸਤਿ ਸ੍ਰੀ ਅਕਾਲ ਜੀ ਦੋਨਾਂ ਭਰਾਵਾਂ ਨੂੰ। ਆਹ ਵਾ ਕਹਿੰਦੇ ਵੀ ਲੰਮਿਆਂ ਪਿੰਡ ਵਾਲਾ ਕਾਲਾ ਮੇਰੇ ਮਿੱਤਰੋ, ਤੇ ਇਧਰਲੇ ਪਾਸੇ ਇਹ ਪੰਨੂ ਆ ਕਹਿੰਦੇ ਮਾਣੂਕੇ ਦੀ ਧਰਤੀ ਵਾਲਾ। ਤੇ ਅੱਜ ਬਦਾਮ ਕੱਟ ਰਿਹਾ ਭਰਾ ਸਾਡਾ ਪੰਨੂ, ਤੇ ਇੱਧਰ ਘੜੇ ਦੇ ਕੋਲ ਵੀ ਬੈਠਾ ਕਾਲਾ ਲੰਮਿਆਂ ਵਾਲਾ ਵੀਰ ਸਾਡਾ। ਤੇ ਜਿਹੜੇ ਨਵੇਂ ਕਬੂਤਰਬਾਜ਼ ਭਰਾ ਨੇ, ਨਵੇਂ ਕਬੂਤਰਬਾਜ਼ ਭਰਾ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਗੁਣ ਦੇਣ ਜਾ ਰਹੇ ਆ ਜੀ।
ਹੁਣ ਪੰਨੂ।
ਤੇ ਐਕਸਪੈਰੀਮੈਂਟ ਕਰਨਗੇ, ਤੁਹਾਨੂੰ ਸਾਰੀ ਆਪਾਂ ਵੀਡੀਓ ਦਿਖਾਵਾਂਗੇ ਜੀ। ਤੇ ਇਹ ਜ਼ਰੂਰ ਆਪਾਂ ਨੂੰ ਦੱਸਣਗੇ। ਇੱਧਰ ਦੇਖ ਲਓ, ਪੰਨੂ ਨਹੁੰਆਂ ਦੇ ਨਾਲ ਹੀ ਬਦਾਮ ਕੱਟੀ ਜਾਂਦਾ। ਲਓ ਜੀ, ਆ ਹੋ ਰਿਹਾ ਤਿਆਰ। ਤੇ
ਉਵੇਂ ਜਮਾ ਉਵੇਂ ਹੀ ਆ, ਸੇਮ ਹੀ ਆ ਨਾ।
ਆਹ ਵਾ ਜੀ, ਤੱਕੜੀ ਦਾ ਵਜਨ ਇੱਕੋ ਜਿਹਾ ਤੇ ਦੋਨਾਂ ਦੇ ਵਿੱਚ ਇੱਕ ਇੱਕ ਬਦਾਮ ਪਾਤਾ ਬਾਈ ਕਾਲੇ ਲੰਮਿਆਂ ਵਾਲੇ ਨੇ। ਇਹ ਹੁਣ ਕੋਈ ਐਕਸਪੈਰੀਮੈਂਟ ਕਰੂਗਾ। ਕਮੈਂਟਾਂ ਦੇ ਵਿੱਚ ਜ਼ਰੂਰ ਭਰਾ ਮੇਰੇ ਦੱਸਿਓ ਵੀ ਇਹ ਕੀ ਚੀਜ਼ ਕਰ ਰਹੇ ਆ।
ਪਿਆ ਨਾ ਫਰਕ?
ਦੇਖ ਲਓ।
ਹਨਾ?
ਇਹ ਕਾਲੇ, ਕੀ ਫਰਕ ਆ ਵੀ ਬਦਾਮ?
ਸਮਝਣ ਵਾਲੇ ਨੇ ਸਮਝ ਜਾਣਾ ਜੀ।
ਸਮਝਣ ਵਾਲੇ ਸਮਝ ਜਾਣਗੇ ਜੀ, ਪਰ ਵੈਸੇ ਜਾਣਕਾਰੀ ਲਈ ਆਪਾਂ ਦੱਸ ਦਿੰਨੇ ਆ ਕਿ ਆਹ ਤੱਕੜੀ ਆ ਜਿਹੜੀ ਵੀ ਇਹ ਚੀਜ਼ ਜਿਹੜੇ ਭਰਾ ਨਵੇਂ ਬਾਜ਼ੀਆਂ ਛੱਡ ਰਹੇ ਨੇ ਉਹੀ ਸਮਝਣਗੇ ਵੀ ਕੀ ਚੀਜ਼ ਇਹਨਾਂ ਨੇ ਕਰੀ ਹੋਈ ਆ ਭਰਾਵਾਂ ਨੇ।
ਤਾਂ ਹੀ ਤੋਲ ਕੇ ਦਿੰਦਾ ਤੂੰ।
ਤੇ ਇੱਕ ਬਹੁਤ ਵੱਡਾ ਗੁਣ ਆ, ਸਮਝਣ ਵਾਲੇ ਸਮਝ ਜਾਣਗੇ, ਕਾਲਾ ਬਾਈ ਕਹਿੰਦਾ। ਤੇ ਇਹੋ ਗੱਲਾਂ ਹੁੰਦੀਆਂ ਨੇ, ਬਸ ਇਹੀ ਬਰੀਕੀਆਂ ਦੇ ਕਰਕੇ ਲੋਕ ਬਾਜ਼ੀਆਂ ਹਾਰਦੇ ਆ ਜੀ। ਅਸਲ ਬਾਜ਼ੀਆਂ ਹਾਰਨ ਦਾ ਕਾਰਨ ਇਹੀ ਹੁੰਦਾ। ਕਿਉਂ ਪੰਨੂ ਉਸਤਾਦ?
ਹਾਂਜੀ, ਹਾਂਜੀ ਬਾਈ ਜੀ।
ਤੇ ਇੱਧਰ ਕਾਲਾ ਵੀਰ ਸਾਡਾ, ਇਹ ਕਹਿੰਦੇ ਵੀ ਦੂਸਰਾਂ, ਤੀਸਰਾਂ, ਚੌਸਰਾਂ ਦੇ ਮਾਹਰ ਖਿਡਾਰੀ ਆ। ਦੁਨੀਆ ਲੰਮਾ ਕਹਿੰਦੀ, ਲੰਮਾ ਪਿੰਡ ਆ ਤੇ ਕਾਲਾ ਕਾਲਾ ਕਹਿੰਦੀ ਆ ਮੇਰੇ ਮਿੱਤਰੋ। ਤੇ ਆਹ ਪੰਨੂ ਮਾਣੂਕਿਆਂ ਵਾਲਾ, ਇਹ ਮੰਨ ਕੇ ਚੱਲੋ ਵੀ ਚਾਹੇ 10 ਦਿਨ ਉਡਾ ਲਓ ਪਾਕਿਸਤਾਨ ਵਾਂਗੂ, ਚਾਹੇ 15 ਦਿਨ ਤੇ ਚਾਹੇ 20 ਦਿਨ ਉੱਡ ਜਾਣ, ਇਹ ਨਹੀਂ ਪਰਵਾਹ ਮੰਨਦੇ। ਇਹ ਤਾਂ ਨਹੀਂ ਪਰਵਾਹ ਮੰਨਦੇ, ਇਹਨਾਂ ਨੇ ਮਿਹਨਤ ਕੀਤੀ ਆ। ਮਿਹਨਤ ਕਰਕੇ ਦੁਨੀਆ 'ਚ ਵੱਡੇ ਰਿਕਾਰਡ ਬਣਾਏ ਆ, ਦੁਨੀਆ ਨੂੰ ਦੱਸਿਆ ਕਿ ਮਾਣੂਕੇ ਪਿੰਡ ਤੇ ਲੰਮੇ ਪਿੰਡ ਕਿੱਥੇ ਵੱਸਦਾ। ਪਰ ਆਹ ਕਹਿੰਦੇ ਮਿੱਤਰੋ, ਲੰਮੇ ਪਿੰਡ ਦੀ ਧਰਤੀ ਦਾ ਕਾਲਾ ਹੈ, ਛੋਟੀ ਉਮਰ ਤੇ ਕਬੂਤਰਬਾਜ਼ੀ ਦਾ ਵੱਡਾ ਮੱਲ ਬਣਿਆ ਮੇਰੇ ਮਿੱਤਰੋ, ਜਿਹਨੇ ਦੁਨੀਆ 'ਚ ਰਿਕਾਰਡ ਕੀਤੇ। ਇਹ ਉਹ ਝੋਟਾ ਮੇਰੇ ਮਿੱਤਰੋ, ਜਿਹਨੇ ਤੜਕੇ ਕਬੂਤਰ ਫੜ ਕੇ ਮੋੜੇ ਤਾਂ ਉੱਡਣੇ ਜਹਾਜ਼ ਬਣਾ ਦਿੰਦਾ, ਪਤਾ ਨਹੀਂ ਕੀ ਲਾਉਂਦਾ ਭਰਾ ਸਾਡਾ, ਪਰ ਖੇਡ ਬਹੁਤ ਵਧੀਆ।
ਅੱਜ ਤੁਸੀਂ ਸਿੱਖਦੇ ਆ, ਇਹ ਤੋਂ ਸਿੱਖਦੇ ਆ ਵੀ ਤੜਕੇ ਫੜ ਕੇ ਕਿਵੇਂ ਵੀ ਹੱਡੀ ਰੱਖਦਾ।
ਅੱਜ ਅਸੀਂ ਇਹਦੇ ਕੋਲ ਸਿੱਖਣ ਜਾ ਰਹੇ ਹਾਂ। ਹਾਂ, ਆਪਾਂ ਸਿੱਖਣ ਜਾ ਰਹੇ ਹਾਂ ਤੇ ਸਾਰੇ ਭਰਾ ਮੇਰੇ ਬਹੁਤ ਗੱਲਾਂ ਸਿੱਖਣਗੀਆਂ ਇਹ ਵੀਡੀਓ ਦੇ ਵਿੱਚ, ਸਾਰਿਆਂ ਭਰਾਵਾਂ ਨੂੰ ਬਹੁਤ ਗੱਲਾਂ ਸਿੱਖਣ ਨੂੰ ਮਿਲਣਗੀਆਂ ਜੀ।
ਸਾਰੀ ਉਮਰ ਸਿੱਖਣਾ ਹੀ ਸਿੱਖੀ ਜਾਈਦਾ।
ਬਸ ਪੰਨੂ ਬਾਈ ਵੀ ਕਹਿੰਦਾ ਵੀ ਕਬੂਤਰਬਾਜੀ ਖੇਡ ਇੱਕ ਰੇਤ ਦਾ ਕਿਣਕਾ, ਬੰਦਾ ਜਿੰਨਾ ਸਿੱਖਦਾ ਜਾਵੇ ਓਨਾ ਹੀ ਪੱਧਰਾ।
ਸਹੀ ਗੱਲ ਆ। ਕੁਛ ਨਾ ਕੁਛ ਤਾਂ
ਬਾਕੀ
ਕਈ ਵਾਰੀ ਨਵੇਂ ਬੰਦੇ ਤੋਂ ਵੀ ਨੌਲੇਜ ਮਿਲ ਜਾਂਦੀ ਆ।
ਹਾਂ,
ਜਾਣ ਜਿਹਨੂੰ ਕਦੇ ਛੱਡਣੇ ਨਹੀਂ, ਉਹਨਾਂ ਤੋਂ ਵੀ ਨੌਲੇਜ ਘੇਰੀ।
ਇਹ ਵੀ ਗੱਲ ਹੈਗੀ ਆ ਬਾਈ, ਨੋਟ ਕਰਿਓ ਸਾਰੇ। ਇਹ ਕਬੂਤਰਬਾਜੀ ਦੇ ਸਟਾਰ ਪਲੇਅਰ ਆ, ਜਿਨ੍ਹਾਂ ਨੇ ਹੱਥੀਂ ਦਸਾਂ ਨੌਆਂ ਦੀ ਕਿਰਤ ਕਰਕੇ, ਰਾਤ ਦਿਨ ਮਿਹਨਤ ਕਰਕੇ ਦੁਨੀਆ ਦੇ ਵਿੱਚ ਵੱਡੇ ਨਾਮ ਬਣਾਏ ਬਾਈ। ਗੱਲ ਸਾਰੀ ਮਿਹਨਤ ਦੀ ਆ। ਇਹ ਮਿਹਨਤ ਕਰ ਲਓ, ਉਸਤਾਦਾਂ ਦੇ ਕਹਿਣੇ ਮੰਨ ਲਓ, ਰੱਬ ਨੂੰ ਧਿਆ ਲਓ ਜਿਵੇਂ ਕਹਿੰਦੇ ਆ।
ਨਸਲ ਮਿਹਨਤ, ਨਸਲ ਨਾਲ ਮਿਹਨਤ,
ਹਾਂ, ਇੱਕ ਨਸਲ ਜ਼ਰੂਰੀ ਆ, ਇੱਕ ਮਿਹਨਤ, ਤੇ ਫਿਰ ਖੇਡ ਵੀ ਜ਼ਰੂਰੀ ਆ। ਤੇ ਜਿਵੇਂ ਗੁਲਜ਼ਾਰ ਸਿੱਧਵਾਂ ਵਾਲੇ ਨੇ ਕਿਹਾ ਸੀਗਾ, ਨਸਲ ਤਾਂ ਨਸਲ ਹੀ ਆ।
ਸਹੀ ਗੱਲ।
ਜੇ ਖਿਡਾਰੀ ਚੰਗਾ ਹੋਵੇ ਤੇ ਨਸਲ ਮਾੜੀ ਹੋਵੇ ਤੇ ਕਬੂਤਰ ਹਰ ਜੂ, ਤੇ ਜੇ ਨਸਲ ਚੰਗੀ ਖਿਡਾਰੀ ਮਾੜਾ ਹੋਵੇ ਤਾਂ ਕਬੂਤਰ ਫਿਰ ਜਿੱਤ ਜਾਂਦਾ। ਇਹ ਤੱਤ ਕੱਢੇ ਹੋਏ ਆ ਬਾਈ ਇਹਨਾਂ ਨੇ। ਤੇ ਇਹ ਬਾਈ ਪੰਨੂ,
ਗੁੱਡ ਲੱਕ ਬਾਈ ਸਾਰਿਆਂ ਨੂੰ।
ਸਾਰਿਆਂ ਨੂੰ ਗੁੱਡ ਲੱਕ। ਤੇ ਇਹ ਆ ਬਾਈ ਕਾਲਾ ਲੰਮੇ ਵਾਲਾ ਕਬੂਤਰ ਬਾਈ ਦਾ ਸੁਪਰ ਸਟਾਰ ਖਿਡਾਰੀ। ਇਹ ਵੀ ਇੱਕ ਗਰੀਬੀ ਦੀ ਹਿੱਕ ਪਾੜ ਕੇ ਉੱਠਿਆ।